ਗਲੀ ਨੰਬਰ 3, 254 ਨੰਬਰ ਮਕਾਨ, ਮਾਜਰੀ ਦੇ ਮੋੜ ਤੇ ਛੋਟਾ ਜਿਹਾ ਦਫ਼ਤਰ, ਛੋਟੀ ਜਿਹੀ ਦੁਕਾਨ। ਮੋਬਾਈਲ ਨੰਬਰ 9815565221, ਏਅਰਟੈਲ ਦਾ ਕਨੈਕਸ਼ਨ ਮਿਲਾਉਣਾ ਬੜਾ ਆਸਾਨ, ਪਰ ਮੈਂ ਬੜਾ ਹੈਰਾਨ ਤੇ ਪਰੇਸ਼ਾਨ, ਤੁਸੀਂ ਤਾੜੀ ਕਿਉਂ ਨਹੀਂ ਮਾਰਦੇ? Thank you.
ਜੈ ਪੀਰਾਂ ਦੀ ਤੁਹਾਨੂੰ ਸਾਰਿਆਂ ਨੂੰ। ਤੁਹਾਨੂੰ 45ਵੇਂ ਮੇਲੇ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ, ਹਜ਼ਰਤ ਬਾਬਾ ਪੀਰ ਬਖਸ਼ ਜੀ ਦੇ ਮੇਲੇ ਦੀਆਂ, ਪਿੰਡ ਲਿਬੜੇ ਵਿੱਚ ਜੋ ਹੋਇਆ। ਬਹੁਤ ਵਧੀਆ ਮੇਲਾ ਰਿਹਾ, ਸੁਪਰ ਡੂਪਰ ਹਿੱਟ ਗਿਆ ਮੇਲਾ ਤੇ ਮੇਲੇ ਦੇ ਵਿੱਚ ਇੰਟਰਨੈਸ਼ਨਲ ਕਲਾਕਾਰ ਵੀ ਆਏ ਸੀ ਐਂਡ ਸਭ ਤੋਂ ਜ਼ਿਆਦਾ ਸਹਿਯੋਗ ਸੰਗਤ ਦਾ ਰਿਹਾ। ਇਸ ਵਾਰ ਸਹਿਯੋਗ ਸੰਗਤ ਦਾ ਬਹੁਤ ਜ਼ਿਆਦਾ ਰਿਹਾ ਐਂਡ ਬਿਨਾਂ ਸੇਵਾਦਾਰਾਂ ਤੋਂ ਤਾਂ ਪੋਸੀਬਲ ਨਹੀਂ ਹੈ ਮੇਲਾ। ਬਹੁਤ ਵਧੀਆ ਗਿਆ, ਸੇਵਾਦਾਰਾਂ ਦਾ ਬਹੁਤ ਸਹਿਯੋਗ ਸੀਗਾ, ਸਭ ਕੁਝ ਵਧੀਆ ਸੀ, ਲੰਗਰ ਵੀ ਅਟੁੱਟ ਵਰਤਿਆ ਤੇ ਮੇਲੇ ਦੀਆਂ ਤਿਆਰੀਆਂ ਸਾਡੇ 6 ਮਹੀਨੇ ਪਹਿਲਾਂ ਹੀ ਸ਼ੁਰੂ ਹੋ ਜਾਂਦੀਆਂ ਨੇ। ਆਪਾਂ ਦੇਖਿਆ ਹੀ ਹੈ, ਇੰਨਾ ਵਧੀਆ ਅਰੇਂਜਮੈਂਟ ਹੋਇਆ ਹੋਇਆ ਸੀਗਾ, ਬਹੁਤ ਸਾਰਾ ਮੇਲਾ ਬਹੁਤ ਅੱਛਾ ਗਿਆ ਐਂਡ ਇੱਦਾਂ ਹੀ ਮੇਲਾ ਹੁੰਦਾ ਰਵੇ ਵਧੀਆ ਐਂਡ ਬਾਬਾ ਜੀ ਸਾਰਿਆਂ ਦੀਆਂ ਆਸਾਂ ਮੁਰਾਦਾਂ ਝੋਲੀਆਂ ਭਰਦੇ ਰਹਿਣ ਔਰ ਅੱਗੇ ਵੀ ਅਸੀਂ ਇੱਦਾਂ ਹੀ ਮੇਲਾ ਕਰਾਉਂਦੇ ਰਹੀਏ ਖੁੱਲ੍ਹੇ ਗੱਫੇ ਨਾਲ। ਜੈ ਪੀਰਾਂ ਦੀ।
ਉਰਸ ਹੈ ਬਾਬਾ ਜੀ ਦਾ। ਹਰ ਸਾਲ ਬਾਬਾ ਜੀ ਦੇ ਦਰਬਾਰ ਤੇ ਦੂਰ ਦੁਰਾਡੇ ਤੋਂ ਸੰਗਤ ਆਉਂਦੀ ਹੈ। ਤੇ ਜੇ ਆਪਾਂ ਗੱਲ ਕਰੀਏ, ਇੰਸਟਾਗ੍ਰਾਮ ਦਾ ਅੱਜ ਕੱਲ੍ਹ ਬਹੁਤ ਬੜਾ ਦੌਰ ਹੈ। ਜੇ ਇਸ ਦਰਬਾਰ ਦਾ ਕੋਈ ਇੰਸਟਾਗ੍ਰਾਮ ਪੇਜ ਬਣਿਆ ਹੁੰਦਾ ਤੇ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦਾ ਕੋਈ ਵੀ ਇਨਸਾਨ ਦੁਖੀ ਦੁਰਗਾ, ਕਿਉਂਕਿ ਦੁਨੀਆ ਤੇ ਦੁਖੀ ਲੋਕ ਬਹੁਤ ਨੇ। ਤੇ ਨਾਨਕ ਦੁਖੀਆ ਸਭ ਸੰਸਾਰ, ਸੋ ਸੁਖੀਆ ਜਿਨ ਨਾਮ ਆਧਾਰ।
ਮੇਲੇ ਬਾਰੇ ਤਾਂ ਇਹੀ ਹੈ ਜੀ, ਸਭ ਤੋਂ ਪਹਿਲਾਂ ਤਾਂ ਜੈਕਾਰਾ ਹਜ਼ਰਤ ਬਾਬਾ ਪੀਰ ਬਖਸ਼ ਜੀ ਸਰਕਾਰ ਦਾ, ਲਿਬੜੇ ਵਾਲੀ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ ਜੈ। ਸੋ ਮੇਰੇ ਵੱਲੋਂ 45ਵੇਂ ਉਰਸ।
ਹਾਂਜੀ ਬਾਬਾ ਜੀ, ਮੇਲਾ ਕਰਵਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਏਕ ਹੀ ਪਿਤਾ ਏਕ ਕੇ ਹਮ ਵਾਰਸ, ਨਾ ਕੋਈ ਵੈਰੀ ਨਾ ਹੈ ਬੇਗਾਨਾ। ਗੁਰੂਆਂ ਪੀਰਾਂ ਪੈਗੰਬਰਾਂ ਦੇ ਮਹਾਂਵਾਕ ਅਨੁਸਾਰ ਇਹ 45ਵਾਂ ਹਜ਼ਰਤ ਬਾਬਾ ਪੀਰ ਬਖਸ਼ ਜੀ ਦਾ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ, ਜਿਸ ਵਿੱਚ ਹਰ ਧਰਮ ਦੇ ਲੋਕ ਬੜੀ ਸ਼ਰਧਾ ਨਾਲ, ਬੜੇ ਸਹਿਯੋਗ, ਬੜੀ ਸ਼ਰਧਾ ਨਾਲ ਇੱਥੇ ਆਉਂਦੇ ਨੇ ਤੇ ਮੇਲੇ ਵਿੱਚ ਪੂਰਾ ਸਹਿਯੋਗ ਦਿੰਦੇ ਨੇ। ਬਿਨਾਂ ਕਿਸੇ ਵਿਤਕਰੇ ਤੋਂ ਚੰਗੇ ਇਨਸਾਨ ਬਣ ਕੇ ਇਨਸਾਨੀਅਤ ਦਾ ਸਬੂਤ ਦਿੰਦੇ ਨੇ। ਅਸੀਂ ਇਹ ਉਮੀਦ ਰੱਖਦੇ ਹਾਂ ਵੀ ਜੋ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ, ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਆ, ਇਹ ਸਿਲਸਿਲਾ ਆਉਣ ਵਾਲੀਆਂ ਨਸਲਾਂ 'ਚ ਵੀ ਇੱਦਾਂ ਹੀ ਚੱਲਦਾ ਰਹੇ ਤੇ ਚੰਗੇ ਇਨਸਾਨ ਬਣ ਕੇ ਸਾਰੇ ਧਰਮਾਂ ਦੇ ਲੋਕ ਚੰਗੇ ਇਨਸਾਨੀਅਤ ਦਾ ਸਬੂਤ ਪੇਸ਼ ਕਰਨ। ਇਸ ਦਰਬਾਰ ਦਾ 45ਵਾਂ ਉਰਸ ਹੈ, ਜਿਸ ਦਾ ਅੱਜ ਲਾਸਟ ਦਿਨ ਹੈ।
ਹਰ ਸਾਲ ਦੀ ਤਰ੍ਹਾਂ 45ਵਾਂ ਉਰਸ ਵੀ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ, ਜਿਸ ਵਿੱਚ ਹਰ ਹਰ ਧਰਮ ਦੇ ਲੋਕ ਬਿਨਾਂ ਕਿਸੇ ਵਿਤਕਰੇ ਦੇ, ਬਿਨਾਂ ਕਿਸੇ ਭੇਦਭਾਵ ਦੇ ਆਉਂਦੇ ਨੇ ਅਤੇ ਆਪਣੇ ਚੰਗੇ ਇਨਸਾਨ ਔਰ ਇਨਸਾਨੀਅਤ ਦਾ ਸਬੂਤ ਪੇਸ਼ ਕਰਦੇ ਨੇ। ਮੇਰੇ ਮਾਲਕ ਸਭ ਦੀਆਂ ਜਾਇਜ਼ ਮੰਗਾਂ ਪੂਰੀਆਂ ਕਰਨ ਦੀ ਬਖਸ਼ਿਸ਼ ਕਰਦੇ ਨੇ। ਕੋਈ ਵੀ ਇਸ ਦਰਬਾਰ ਤੋਂ ਖਾਲੀ ਨਹੀਂ ਗਿਆ ਅਤੇ ਜੋ ਮਾਲਕ ਦੇ ਦਰਬਾਰ ਸੰਗਤ ਆ ਰਹੀ ਆ, ਉਹ ਮਾਲਕ ਦੇ ਮਹਿਮਾਨ ਨੇ। ਅਸੀਂ ਵੀ ਮਾਲਕ ਦੇ ਮਹਿਮਾਨਾਂ ਦੀ ਤਹਿ ਦਿਲੋਂ ਜੋ ਵੀ ਧੰਨਵਾਦ ਵੀ ਕਰਦੇ ਹਾਂ ਅਤੇ ਜੋ ਸੇਵਾ ਅਸੀਂ ਕਰ ਸਕਦੇ ਹਾਂ, ਮਾਲਕ ਦੇ ਮਹਿਮਾਨਾਂ ਦੀ ਅਸੀਂ ਪੂਰੀ ਆਪਣੇ ਤੌਰ 'ਤੇ ਪੂਰੀ ਸੇਵਾ, ਮਤਲਬ ਜੋ ਸਰਦੀ ਹੈ ਕਰਦੇ ਹਾਂ। ਕਿਸੇ ਨਾਲ ਵੀ ਅਸੀਂ ਕੋਈ ਇੱਦਾਂ ਨਹੀਂ ਹੈ, ਬਿਨਾਂ ਲਾਲਚ ਤੋਂ ਸਭ ਨੂੰ ਆਪਣਾ ਮਾਲਕ ਦਾ ਇਸੇ ਤਰ੍ਹਾਂ ਕਰਮ ਰਹੇ ਕਿ ਉਹ ਦਰਬਾਰ ਨਾਲ ਜੁੜੇ ਰਹਿਣ। ਜਿਸ ਤਰ੍ਹਾਂ ਉਹ ਦਰਬਾਰ 'ਚ ਆਉਂਦੇ ਨੇ, ਉਸੇ ਤਰ੍ਹਾਂ ਮਾਲਕ ਉਹਨਾਂ ਨੂੰ ਘਰ ਜਾਣ ਦੀ ਵੀ ਬਖਸ਼ਿਸ਼ ਕਰੇ ਅਤੇ ਉਹਨਾਂ ਨੂੰ 100 ਨੇਮਤਾਂ ਦੀ ਇੱਕ ਨੇਮਤ ਤੰਦਰੁਸਤੀ ਬਖਸ਼ੇ। ਕਿਉਂ ਅੱਜ ਦਾ ਯੁੱਗ ਬੜਾ, ਤੁਸੀਂ ਵੀ ਜਾਣਦੇ ਹੋ ਹੈ ਜੀ, ਵੀ ਆਪਣਾ ਆਪਣੇ ਵਾਲਾ ਕੰਮ ਹੋ ਰਿਹਾ, ਪਰ ਇਹ ਦਰਬਾਰ ਨੇ ਜਿੱਥੇ ਹਰੇਕ ਨੂੰ ਚੰਗੀ ਸਿੱਖਿਆ ਮਿਲਦੀ ਹੈ। ਤਾਂ ਹੀ ਤਾਂ ਕਿਸੇ ਸ਼ਾਇਰ ਨੇ ਕਿਹਾ, ਤਾਜਦਾਰਾਂ ਦੇ ਨਾ ਅਮੀਰਾਂ ਦੇ, ਦੀਵੇ ਬਲਦੇ ਨੇ ਸਦਾ ਫਕੀਰਾਂ ਦੇ। ਇੱਥੇ ਅਮੀਰੀ ਦਾ ਜਾਂ ਕੋਈ ਗਰੀਬੀ ਦਾ ਮਸਲਾ ਨਹੀਂ, ਸਭ ਦਰਬਾਰ 'ਚ ਮਹਿਮਾਨ ਬਣ ਕੇ, ਸ਼ਰਧਾਲੂ ਬਣ ਕੇ ਮਾਲਕ ਦੇ ਦਰਬਾਰ 'ਚ ਨਤਮਸਤਕ ਹੁੰਦੇ ਨੇ, ਮਾਲਕ ਵੀ ਉਹਨਾਂ ਨੂੰ ਖਾਲੀ ਨਹੀਂ ਮੋੜਦਾ। ਇਹ ਅਸੀਂ ਤਾਂ ਇਹੀ ਮੈਂ ਆਪਣੇ ਵੱਲੋਂ ਅਤੇ ਸਾਡੇ ਕਮੇਟੀ ਵੱਲੋਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਸੇ ਤਰ੍ਹਾਂ ਚੰਗੇ ਇਨਸਾਨ ਬਣ ਕੇ ਇਨਸਾਨੀਅਤ ਦਾ ਸਬੂਤ ਪੇਸ਼ ਕਰੋ ਅਤੇ ਜਿਹੜੇ ਇਹਨਾਂ ਗੁਰੂਆਂ ਪੀਰਾਂ ਪੈਗੰਬਰਾਂ ਦੇ ਦਰਬਾਰਾਂ 'ਚ ਪ੍ਰੋਗਰਾਮ ਹੁੰਦੇ ਨੇ, ਇਹ ਇਸ ਤਰ੍ਹਾਂ ਹੀ ਚੱਲਦੇ ਰਹਿਣ ਅਤੇ ਆਉਣ ਵਾਲੀਆਂ ਨਸਲਾਂ ਵੀ ਸਾਡੇ ਕੀਤੇ ਨੂੰ, ਜਿਸ ਤਰ੍ਹਾਂ ਅਸੀਂ ਇਹਨਾਂ ਨੂੰ ਯਾਦ ਕਰ ਰਹੇ ਹਾਂ, ਸਾਡੇ ਕੀਤੇ ਕੰਮਾਂ ਨੂੰ ਵੀ ਇਸ ਤਰ੍ਹਾਂ ਯਾਦ ਰਹਿਣ।
ਹਾਂਜੀ ਧੀਮਾਨ ਸਾਹਿਬ, ਅੱਜ ਮੇਲਾ ਲਿਬੜੇ ਦਾ ਕਰਵਾਇਆ ਜਾ ਰਿਹਾ, ਕਿੰਨਵਾਂ ਮੇਲਾ ਜੀ ਇਹ?
ਇਹ 45ਵਾਂ ਵਾਰਸ਼ਿਕ ਉਰਸ ਹੈ ਬਾਬਾ ਜੀ ਦਾ। ਹਰ ਸਾਲ ਬਾਬਾ ਜੀ ਦੇ ਦਰਬਾਰ ਤੇ ਦੂਰ ਦੁਰਾਡੇ ਤੋਂ ਸੰਗਤ ਆਉਂਦੀ ਹੈ। ਤੇ ਜੇ ਆਪਾਂ ਗੱਲ ਕਰੀਏ, ਇੰਸਟਾਗ੍ਰਾਮ ਦਾ ਅੱਜ ਕੱਲ੍ਹ ਬਹੁਤ ਬੜਾ ਦੌਰ ਹੈ। ਜੇ ਇਸ ਦਰਬਾਰ ਦਾ ਕੋਈ ਇੰਸਟਾਗ੍ਰਾਮ ਪੇਜ ਬਣਿਆ ਹੁੰਦਾ ਤੇ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦਾ ਕੋਈ ਵੀ ਇਨਸਾਨ ਦੁਖੀ ਦੁਰਗਾ, ਕਿਉਂਕਿ ਦੁਨੀਆ ਤੇ ਦੁਖੀ ਲੋਕ ਬਹੁਤ ਨੇ। ਤੇ ਨਾਨਕ ਦੁਖੀਆ ਸਭ ਸੰਸਾਰ, ਸੋ ਸੁਖੀਆ ਜਿਨ ਨਾਮ ਆਧਾਰ। ਕਿਉਂਕਿ ਸਾਰੀ ਦੁਨੀਆ ਬਹੁਤ, ਕੋਈ ਬੱਚਿਆਂ ਕੰਨੀ ਦੁਖੀ ਹੈ, ਕੋਈ ਪਰਿਵਾਰ ਦੇ ਕਿਸੇ ਮੈਂਬਰ ਕੋਲੇ ਕੋਈ ਦੁੱਖ ਦਰਦ ਕੰਨੀ ਦੁਖੀ ਹੈ। ਜੇ ਅਸੀਂ ਕੋਈ ਇੰਸਟਾਗ੍ਰਾਮ ਦਾ ਪੇਜ ਬਣਾਇਆ ਹੁੰਦਾ, ਇੱਥੋਂ ਤਾਂ ਬਾਬਾ ਜੀ ਦੇ ਦਰਬਾਰ ਤੋਂ ਤਾਂ ਕੋਈ ਵੀ ਖਾਲੀ ਨਹੀਂ ਗਿਆ ਅੱਜ ਤੱਕ।
ਜੇ ਪੇਜ ਬਣਾਇਆ ਹੁੰਦਾ ਤੇ ਅਸੀਂ ਵੀ ਹੋਰ ਦਰਬਾਰਾਂ ਵਾਂਗੂ ਤੇ ਕਹਿੰਦੇ ਕਿ ਇਸ ਦਰਬਾਰ ਤੇ ਇਹ ਹੁੰਦਾ, ਇਹ ਹੁੰਦਾ, ਕਿਉਂਕਿ ਬਾਬਾ ਜੀ ਵੱਲੋਂ ਇੱਕ ਬਹੁਤ ਵੱਡੀ ਗੱਲ ਹੈ ਕਿ ਇਸ ਗੱਲ ਤੇ ਪਰਦਾ ਪਾਇਆ ਗਿਆ ਵੀ ਭਾਈ ਜਿਹੜਾ ਜੋ ਆਵੇ ਰਾਜੀ ਜਾਵੇ। ਜਿਹਨਾਂ ਨੇ ਆ ਕੇ ਦੇਖਿਆ, ਉਹਨਾਂ ਨੇ ਪ੍ਰਤੱਖ ਬਾਬਾ ਜੀ ਨੂੰ ਪਾਇਆ ਕਿ मेरे साईं के दरबार से कोई भी सवाली ना गया, मेरे बाबा के दरबार से कोई भी सवाली ना गया, झोलियां भरी देखी सबकी, कोई भी खाली ना गया, कोई भी खाली ना गया। ਜੇ ਗੱਲ ਕਰੀਏ ਪੰਜਾਬ ਦੇ ਮੇਲਿਆਂ ਦੀ, ਹਿੰਦੁਸਤਾਨ ਦੇ ਮੇਲਿਆਂ ਦੀ, ਮਾਝੇ ਮਾਲਵੇ ਦੁਆਬੇ ਦੇ ਮੇਲਿਆਂ ਦੀ, ਤਾਂ ਲਿਬੜੇ ਮੇਲੇ ਦਾ ਵੀ ਇੰਤਜ਼ਾਰ ਸੰਗਤ ਨੂੰ ਬਹੁਤ ਰਹਿੰਦਾ। ਸੰਗਤ ਦਾ ਬਹੁਤ ਸਹਿਯੋਗ ਹੈ। ਗੱਦੀ ਨਸ਼ੀਨ ਬਾਬਾ ਸੁਰਿੰਦਰ ਸਾਈਂ ਜੀ ਹੱਜ ਕਰਕੇ ਆਏ ਨੇ। ਇਹ ਇਹਨਾਂ ਤੇ ਪੱਕੀ ਮੋਹਰ ਲੱਗੀ ਆ ਸਾਈਆਂ ਦੀ। ਇਹਨਾਂ ਨੇ ਸਾਕਸ਼ਾਤ ਪਰਮਾਤਮਾ ਨੂੰ ਨੇੜਿਓਂ ਦੇਖਿਆ। ਅਸੀਂ ਵੀ ਉਮੀਦ ਕਰਦੇ ਹਾਂ, ਅਸੀਂ ਇਹਨਾਂ ਦੇ ਲੜ ਲੱਗੇ ਹਾਂ। ਬਹੁਤ ਨਿੱਘਾ ਸੁਭਾਅ ਏ, ਕਿਉਂਕਿ ਅਸੀਂ ਕਿਸੇ ਦਰਬਾਰ ਦੀ ਬੁਰਾਈ ਨਹੀਂ ਕਰਦੇ। ਅਕਸਰ ਅਸੀਂ ਦਰਬਾਰਾਂ ਤੇ ਦੇਖਦੇ ਹਾਂ, ਸੁਲਫੇ ਸੂਟੇ ਚੱਲਦੇ ਨੇ, ਕਿਉਂਕਿ ਅਸੀਂ ਬੱਚੇ ਹਾਂ, ਸਾਨੂੰ ਉਹਨਾਂ ਦੀ ਤਾਂ ਸਮਝ ਨਹੀਂ, ਪਰ ਇੱਥੇ ਤਾਂ ਹਰ ਸੁਲਫੇ ਸੂਟੇ ਤੋਂ ਵੀ ਬੱਚਿਆਂ ਨੂੰ ਵੀ, ਸੇਵਾਦਾਰਾਂ ਨੂੰ ਵੀ ਦੂਰ ਰੱਖਿਆ ਜਾਂਦਾ ਹੈ। ਜੇ ਗੱਲ ਕਰੀਏ ਖੰਨੇ ਸ਼ਹਿਰ ਦੀ, ਪਿੰਡ ਲਿਬੜੇ ਨਗਰ ਦੀ, ਆਲੇ ਦੁਆਲੇ ਸਾਰੇ ਪਿੰਡਾਂ ਦਾ ਇੰਨਾ ਕੁ ਸਹਿਯੋਗ ਹੈ, ਦੱਸ ਨਹੀਂ ਸਕਦੇ। ਸਾਰਿਆਂ ਨੂੰ ਇੱਦਾਂ ਲੱਗਦਾ ਹੈ ਕਿ ਇਹ ਮੇਲਾ ਸਾਡੇ ਘਰ ਦੇ ਵਿੱਚ ਮੇਲਾ ਹੋ ਰਿਹਾ ਹੈ। ਬਾਬਾ ਜੀ ਵੱਲੋਂ ਸਾਰੀ ਸੰਗਤ ਨੂੰ, ਦਾਸ ਵੱਲੋਂ ਸਾਰੀ ਸੰਗਤ ਨੂੰ ਇਸ ਮੇਲੇ ਦੀ ਲੱਖ ਲੱਖ ਮੁਬਾਰਕਬਾਦ। ਜਿੱਥੋਂ ਤੱਕ ਸਾਡਾ ਇਹ ਮੈਸੇਜ ਪਹੁੰਚ ਰਿਹਾ ਹੈ, ਬੇਨਤੀ ਕਰਾਂਗੇ ਕਿ ਮੇਲੇ ਦੇ ਵਿੱਚ ਇੱਕ ਵਾਰ ਆ ਕੇ, ਦਰਬਾਰ ਦੇ ਵਿੱਚ ਇੱਕ ਵਾਰ ਆ ਕੇ ਨਤਮਸਤਕ ਜ਼ਰੂਰ ਹੋਇਓ, ਕਿਉਂਕਿ ਮੇਰੇ ਬਾਬਾ ਜੀ ਕਦੇ ਕਿਸੇ ਨੂੰ ਖਾਲੀ ਨਹੀਂ ਮੋੜਦੇ। ਔਰ ਬਾਬਾ ਜੀ ਦੇ ਦਰਬਾਰ ਦੇ ਵਿੱਚ ਜਿੰਨੇ ਵੀ ਕੋਈ ਦਰਬਾਰੀ ਕਲਾਕਾਰ ਨੇ ਜਾਂ ਕੋਈ ਵੀ ਸੰਗਤ ਆ, ਬੀਬੀਆਂ ਭੈਣਾਂ ਨੇ, ਸਾਰੀਆਂ ਬਹੁਤ ਸ਼ਰਧਾ ਉਤਸ਼ਾਹ ਦੇ ਨਾਲ ਸੇਵਾ ਕਰਦੀਆਂ ਨੇ। ਬਾਬਾ ਜੀ ਆਪ ਜਾਣੀ ਜਾਣ ਨੇ। ਲੰਗਰ ਕਮੇਟੀ ਨੂੰ ਵੀ ਚਾਅ ਹੁੰਦਾ ਹੈ, ਲਗਾਤਾਰ 24 ਤਰੀਕ ਤੋਂ ਲੈ ਕੇ 30 ਤਰੀਕ ਤੋਂ ਲੰਗਰ ਚੱਲਦਾ ਹੈ। ਅਸੀਂ ਧੰਨਵਾਦ ਕਰਦੇ ਹਾਂ THE KHANNA TV live channel ਵਾਲਿਆਂ ਦਾ, ਜੋ ਬਾਬਾ ਜੀ ਦੇ ਦਰਬਾਰ ਤੇ ਹਰ ਸਾਲ ਸੇਵਾ ਕਰਦੇ ਆ। ਜੈਕਾਰਾ ਹਜ਼ਰਤ ਬਾਬਾ ਪੀਰ ਬਖਸ਼ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਬਾਕੀ ਜੇ ਮੇਲਾ ਕਰਵਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਅੱਜ ਮੇਲੇ ਬਾਰੇ ਤਾਂ ਇਹੀ ਹੈ ਜੀ, ਸਭ ਤੋਂ ਪਹਿਲਾਂ ਤਾਂ ਜੈਕਾਰਾ ਹਜ਼ਰਤ ਬਾਬਾ ਪੀਰ ਬਖਸ਼ ਜੀ ਸਰਕਾਰ ਦਾ, ਲਿਬੜੇ ਵਾਲੀ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ ਜੈ। ਸੋ ਮੇਰੇ ਵੱਲੋਂ 45ਵੇਂ ਉਰਸ ਇਸ ਮੇਲੇ ਦੀ, ਮੇਰੀ ਹਜ਼ਰਤ ਬਾਬਾ ਪੀਰ ਬਖਸ਼ ਸਰਕਾਰ ਦੇ ਮੇਲੇ ਦੀ, 45ਵੇਂ ਮੇਲੇ ਦੀ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ। ਇਲਾਕਾ ਨਿਵਾਸੀਆਂ ਨੂੰ, ਦੂਰ ਦੁਰੇਡੇ ਬੈਠੇ ਸਾਰੇ ਵਿਦੇਸ਼ੀ ਜਿਹੜੇ ਸਾਡੇ ਸੰਗਤ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਵੀ ਇਸ ਮੇਲੇ ਦੀ ਬਹੁਤ ਬਹੁਤ ਮੁਬਾਰਕਬਾਦ। ਸੋ ਜਿਵੇਂ ਸਾਡੇ ਬਾਬਾ ਜੀ ਖੜ੍ਹੇ ਨੇ, ਹਾਜੀ ਸੁਰਿੰਦਰ ਸਾਈਂ ਜੀ, ਇਹਨਾਂ ਨੇ ਦੱਸਿਆ ਕਿ ਇੱਥੇ ਹਰ ਇੱਕ ਵਰਗ ਦਾ, ਮੁਸਲਮਾਨ, ਹਿੰਦੂ, ਸਿੱਖ, ਈਸਾਈ ਸਾਰੇ ਆਉਂਦੇ ਨੇ ਔਰ ਸਾਰੇ ਇਕੱਠੇ ਹੋ ਕੇ ਬਹਿੰਦੇ ਨੇ, ਇਕੱਠੇ ਹੋ ਕੇ ਲੰਗਰ ਖਾਂਦੇ ਨੇ, ਇਕੱਠੇ ਹੋ ਕੇ ਲੰਗਰ ਛਕਾਉਂਦੇ ਨੇ। ਸੋ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਦਰਬਾਰ ਦੇ ਵਿੱਚ ਔਰ ਬਾਬਾ ਜੀ ਸਭ ਤੇ ਮਿਹਰ ਭਰਿਆ ਹੱਥ ਰੱਖਦੇ ਨੇ। ਮੇਰੇ ਵੱਲੋਂ ਸਾਰੇ ਜਿੰਨੇ ਵੀ ਨਗਰ ਨਿਵਾਸੀ ਨੇ, ਜਿੰਨੇ ਵੀ ਬਾਬਾ ਜੀ ਦੀ ਸੰਗਤ ਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਮੇਰੇ ਸਾਈਂ ਬਿਕਰਮਜੀਤ ਸਿੰਘ ਜੀ ਬਖਸ਼ੀ, ਉਹਨਾਂ ਨੂੰ ਵੀ ਇਸ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ। ਸੋ ਬਾਬਾ ਜੀ ਦਾ ਔਰ ਸਾਈਂ ਜੀ ਦਾ ਸਾਡੇ ਤੇ ਮਿਹਰ ਭਰਿਆ ਹੱਥ ਹੈ ਜੀ। ਸਰਕਾਰਾਂ ਦਾ, ਮੇਰੀ ਹਜ਼ਰਤ ਬਾਬਾ ਪੀਰ ਬਖਸ਼ ਸਰਕਾਰ ਦਾ ਸਾਡੇ ਤੇ ਮਿਹਰ ਭਰਿਆ ਹੱਥ ਹੈ ਜੀ। ਸੋ ਜਿਹੜਾ ਵੀ ਇੱਥੇ ਆਊਗਾ ਤਾਂ ਉਹ ਸੁਖੇ ਪਾਊਗਾ, ਉਹ ਝੋਲੀਆਂ ਭਰ ਕੇ ਲੈ ਕੇ ਜਾਊਗਾ ਜੀ। THE KHANNA TV, ਮੇਰਾ ਵੀਰ ਪੰਮਾ ਜੀ, ਸੋ ਇਹ ਹਰ ਇੱਕ ਸਾਲ ਇੱਥੇ ਹਾਜ਼ਰੀ ਲਵਾਉਂਦੇ ਨੇ ਜੀ। ਬਾਬਾ ਜੀ ਇਹਨਾਂ ਨੂੰ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਸੋ ਮੇਲੇ ਤੇ ਪਹੁੰਚੋ, ਕਿਉਂਕਿ ਇਹ ਮੇਲਾ ਜਿਹੜਾ ਹੈਗਾ 27, 28, 29 ਸਤੰਬਰ ਨੂੰ ਹਰ ਇੱਕ ਸਾਲ ਇਹੀ ਡੇਟ ਹੁੰਦੀ ਆ। ਤੁਸੀਂ ਬਿਨਾਂ ਕਿਸੇ ਦੇਖੇ ਹੋਏ ਇਹ ਡੇਟ ਨੂੰ ਇੱਥੇ ਦਰਬਾਰ ਤੇ ਆਓ। ਬਹੁਤ ਅੱਛੇ ਅੱਛੇ ਸਿੰਗਰ ਲੱਗਦੇ ਨੇ ਜੀ, ਨਾਮਵਰ ਸਿੰਗਰ ਲੱਗਦੇ ਨੇ, ਸੂਫੀ ਸਿੰਗਰ ਲੱਗਦੇ ਨੇ, ਜਿਹੜੇ ਬਾਬਾ ਜੀ ਦਾ ਗੁਣਗਾਨ ਕਰਦੇ ਨੇ ਔਰ ਸਾਰਿਆਂ ਨੂੰ ਬਾਬਾ ਜੀ ਦਾ ਗੁਣਗਾਨ ਕਰਵਾਉਂਦੇ ਨੇ। ਸੋ ਹਾਜ਼ਰੀ ਕਬੂਲ ਕਰਿਓ ਸਾਡੀ। ਤੁਹਾਡਾ ਆਪਣਾ ਅਨਵਰ ਪਾਲੀ।
ਜੈ ਪੀਰਾਂ ਦੀ ਤੁਹਾਨੂੰ ਸਾਰਿਆਂ ਨੂੰ। ਤੁਹਾਨੂੰ 45ਵੇਂ ਮੇਲੇ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਹਜ਼ਰਤ ਬਾਬਾ ਪੀਰ ਬਖਸ਼ ਜੀ ਦੇ ਮੇਲੇ ਦੀਆਂ, ਪਿੰਡ ਲਿਬੜੇ ਵਿੱਚ ਜੋ ਹੋਇਆ, ਬਹੁਤ ਵਧੀਆ ਮੇਲਾ ਰਿਹਾ, ਸੁਪਰ ਡੂਪਰ ਹਿੱਟ ਗਿਆ ਮੇਲਾ। ਤੇ ਮੇਲੇ ਦੇ ਵਿੱਚ ਇੰਟਰਨੈਸ਼ਨਲ ਕਲਾਕਾਰ ਵੀ ਆਏ ਸੀ ਐਂਡ ਸਭ ਤੋਂ ਜ਼ਿਆਦਾ ਸਹਿਯੋਗ ਸੰਗਤ ਦਾ ਰਿਹਾ। ਇਸ ਵਾਰ ਸਹਿਯੋਗ ਸੰਗਤ ਦਾ ਬਹੁਤ ਜ਼ਿਆਦਾ ਰਿਹਾ ਐਂਡ ਬਿਨਾਂ ਸੇਵਾਦਾਰਾਂ ਤੋਂ ਤਾਂ ਪੋਸੀਬਲ ਨਹੀਂ ਹੈ ਮੇਲਾ। ਬਹੁਤ ਵਧੀਆ ਗਿਆ, ਸੇਵਾਦਾਰਾਂ ਦਾ ਬਹੁਤ ਸਹਿਯੋਗ ਸੀਗਾ, ਸਭ ਕੁਛ ਵਧੀਆ ਸੀ, ਲੰਗਰ ਵੀ ਅਟੁੱਟ ਵਰਤਿਆ। ਤੇ ਮੇਲੇ ਦੀਆਂ ਤਿਆਰੀਆਂ ਸਾਡੇ 6 ਮਹੀਨੇ ਪਹਿਲਾਂ ਹੀ ਸ਼ੁਰੂ ਹੋ ਜਾਂਦੀਆਂ ਨੇ। ਆਪਾਂ ਦੇਖਿਆ ਹੀ ਹੈ, ਇੰਨਾ ਵਧੀਆ ਅਰੇਂਜਮੈਂਟ ਹੋਇਆ ਹੋਇਆ ਸੀਗਾ, ਬਹੁਤ ਸਾਰਾ ਮੇਲਾ ਬਹੁਤ ਅੱਛਾ ਗਿਆ ਐਂਡ ਇੱਦਾਂ ਹੀ ਮੇਲਾ ਹੁੰਦਾ ਰਹੇ ਵਧੀਆ ਐਂਡ ਬਾਬਾ ਜੀ ਸਾਰਿਆਂ ਦੀਆਂ ਆਸਾਂ ਮੁਰਾਦਾਂ ਝੋਲੀਆਂ ਭਰਦੇ ਰਹਿਣ ਔਰ ਅੱਗੇ ਵੀ ਅਸੀਂ ਇੱਦਾਂ ਹੀ ਮੇਲਾ ਕਰਾਉਂਦੇ ਰਹੀਏ ਖੁੱਲ੍ਹੇ ਗੱਫੇ ਨਾਲ। ਜੈ ਪੀਰਾਂ ਦੀ।